ਭੈਣ ਹੁਣਾਂ ਦੇ ਤਿੰਨ ਧੀਆਂ, ਬਰਕਤਾਂ, ਖੁਸ਼ੀਆਂ ਦੀ ਬਰਸਾਤ, ਬਹੁਤ ਪਿਆਰੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ। ਹਾਂਜੀ, ਬਹੁਤ।
ਤਿੰਨਾਂ ਨੇ ਗਿੱਧਾ ਪਾਇਆ, ਇੱਕ ਵੀ ਗਲਤੀ ਨਹੀਂ।
ਹਾਂਜੀ ਨਹੀਂ।
ਇੱਦਾਂ ਤੁਸੀਂ ਉਹਨਾਂ ਦੀ ਢਾਲ ਬਣ ਕੇ ਰਹੋ, ਸਤਿਕਾਰ ਦਿਓ ਉਹਨਾਂ ਨੂੰ, ਬਹੁਤ ਬੁਲੰਦੀਆਂ ਤੇ ਜਾਣਗੀਆਂ।
ਹਾਂਜੀ ਹਾਂਜੀ।
ਜੇ ਇਹ ਰੋਜ਼ ਫੇਰੋ ਤਾਂ ਬੰਦਾ ਪਤਲਾ ਵੀ ਹੋ ਜੂ।
ਹਾਂਜੀ, ਹੁਣ ਅਸੀਂ ਯੋਗਾ ਕਰਦੇ ਆ, ਭਗਵੰਤ ਮਾਨ ਸਕੀਮ।
ਅੱਛਾ ਜੀ,
ਹਾਂਜੀ, ਆਹ ਚੱਕੀ ਆ।
ਆਹ ਕੁੱਤੇ ਜਿਹੜੇ ਆ ਤਾਰਾਂ ਦੇ ਨਾਲ, ਹੱਥਾਂ ਦੇ ਨਾਲ ਬਣਾਏ ਹੋਏ ਆ।
ਇਹ ਬੱਚਿਆਂ ਨੇ ਆਪ ਬਣਾਏ ਜੀ?
ਨਹੀਂ ਨਹੀਂ।
ਅੱਛਾ, ਪਿੰਡ ਦੀਆਂ ਕੁੜੀਆਂ ਨੇ, ਬੱਚੀਆਂ ਨੇ ਇਹ ਕੁੱਤੇ ਜਿਹੜੇ ਆ ਆਪ ਬਣਾਏ, ਤੇ ਕੁੱਤੇ ਵਫਾਦਾਰ ਹੁੰਦੇ ਆ।
ਹਾਂਜੀ। ਹਾਂਜੀ ਹਾਂਜੀ।
ਜੀ, ਜਾਣਕਾਰੀ ਦਿਓ ਜੀ ਇੱਧਰ ਪੂਰੀ ਜਾਣ
ਹਾਂਜੀ, ਆਹ ਗਾਹਾਂ ਚਾਟੀਆਂ, ਮਧਾਣੀਆਂ, ਚੱਕੀਆਂ, ਆਹ ਚਰਖਾ ਆ।
ਜੀ। ਇਹਨੂੰ ਚਲਾਉਂਦੇ ਵੀ ਆ ਕਿ ਦੇਖਣ ਨੂੰ ਰੱਖਿਆ?
ਨਹੀਂ, ਚਲਾਈ ਆ।
ਤੁਹਾਨੂੰ ਅਸੀਂ ਵੀਡੀਓ ਵੀਡੀਓ ਤੇ ਤੇ ਦੇਖੀਦਾ ਸੀ, ਅੱਜ ਅਸੀਂ ਲਾਈਵ ਦੇਖ ਲਿਆ ਤੁਹਾਨੂੰ, ਲਾਈਵ ਮਿਲ ਗਿਆ ਸੀ।
ਸਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ, ਕੋਈ ਰੁਕਾਵਟ ਆਈ ਹੋਵੇ?
ਮੇਰੀ ਸ਼ਕਲ ਤਾਂ ਇਹਨਾਂ ਦੀ ਮੰਮੀ ਦੇ ਨਾਲ ਮਿਲਦੀ ਹੈ, ਜਾ ਕੇ ਆਪਣੀ ਮੰਮੀ ਨੂੰ ਦੱਸੂਗੇ।
ਦੇਖ ਲੈ, ਬੁਲਾਵੇ ਚ ਆਏ ਆ।
ਹਾਂਜੀ ਹਾਂਜੀ, ਆ ਕੇ ਦੋ।
ਜਦੋਂ ਹੈਗੇ ਤੀਆਂ ਦਾ।
ਸੂਟ ਸੂਟ ਰਿਪੀਟ ਨਹੀਂ ਕੀਤਾ, ਨਾਰੇ ਹੋਰ ਸੀ।
ਨਹੀਂ, ਰਿਪੀਟ ਨਹੀਂ ਕਰਨਾ ਸੂਟ, ਕਦੇ ਨਹੀਂ ਰਿਪੀਟ ਕਰਨਾ ਹੈਗਾ, ਚਾਹੇ ਕੋਈ ਵੀ ਹੋਵੇ।
ਹਾਂ
ਜੀ
ਹਾਂਜੀ, ਕਲਚਰ, ਪੰਜਾਬੀ ਕਲਚਰ ਤਾਂ ਫਿਰ ਪੂਰਾ ਤਿਆਰ ਹੋ ਕੇ ਹੀ ਆਉਣਾ ਸੀ ਪੂਰਾ, ਫਿਰ ਚਾਹੇ ਕੋਈ ਵੀ ਹੋਵੇ, ਹੈ ਨਾ।
ਜੀ ਜੀ। ਆਈਆਂ ਪਿੰਡ ਦੀਆਂ ਧੀਆਂ ਜਿਹੜੀਆਂ ਸਹੁਰੇ ਤੋਂ ਪੇਕੇ ਆਈਆਂ ਤੀਆਂ ਦੇ ਤਿਉਹਾਰ ਤੇ
ਹਾਂ, ਹੈਗੀਆਂ ਕਾਫੀ ਜਾਣੀਆਂ ਹਾਂਜੀ, ਕਾਫੀ।
ਆਈਆਂ ਆ, ਇਹ ਚੰਗੀ ਗੱਲ ਹੈ।
ਹਾਂਜੀ, ਸਾਰਿਆਂ ਨੂੰ ਕਿਹਾ ਸੀ, ਬੱਚਿਆਂ ਨੂੰ, ਤੀਆਂ ਨੂੰ।
ਕੋਲੇ ਖੜੀ ਆ, ਇਹ ਜੱਬੋਵਾਲ ਤੋਂ ਆਈ ਉਹ ਕੁੜੀ।
ਅੱਛਾ
ਜੱਬੋਵਾਲ ਤੋਂ ਆਈ ਆ।
ਅੱਛਾ, ਫਿਰ ਹੁਣ ਕਿੰਨਾ ਕੁ ਮਨ ਨੂੰ ਸੰਤੁਸ਼ਟੀ ਮਿਲਦੀ?
ਹਾਂਜੀ, ਬਹੁਤ ਚਾਅ ਚੜ੍ਹਦਾ, ਬਹੁਤ ਖੁਸ਼ੀ ਹੁੰਦੀ ਆ ਆਪਣੇ ਪਿੰਡ ਦਾ ਇੱਦਾਂ ਦੇਖ ਕੇ ਨਾ ਸਤਿਕਾਰ ਹੁੰਦਾ ਵੀ ਜਾਂ ਤੀਆਂ ਦਾ ਮੌਕਾ ਦਿੱਤਾ ਗਿਆ, ਬਹੁਤ ਖੁਸ਼ੀ ਆ ਪਿੰਡ ਵੱਲੋਂ।
ਹੂੰ ਕਹਿੰਦੇ ਕਿ ਧੀਆਂ ਕਰਕੇ ਤੀਆਂ ਤੇ ਧੀਆਂ ਹੁੰਦੀਆਂ ਨੇ ਸਮਾਜ ਦੀਆਂ ਨੀਆਂ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਪਿੰਡ ਭੂਤਾਂ ਵਿੱਚ ਮੌਜੂਦ ਹਾਂ। ਤਕਰੀਬਨ ਪੌਣਾ ਕੁ ਘੰਟਾ ਹੋ ਗਿਆ ਇੱਥੇ ਆਏ ਹੋਏ, ਪਰ ਜੋ ਮਾਹੌਲ ਇਹਨਾਂ ਨੇ ਸਿਰਜਿਆ ਇਹ ਸਾਰੀ ਜ਼ਿੰਦਗੀ ਯਾਦ ਰਹੂਗਾ। ਸਤਿਕਾਰਯੋਗ ਸਰਪੰਚ ਸਾਹਿਬ ਸੁਰਜੀਤ ਜੀ, ਜਿੰਨੇ ਵੀ ਅਹਿਮ ਸ਼ਖਸੀਅਤਾਂ ਨੇ, ਸਾਰੇ ਬਹੁਤ ਪਿਆਰੇ ਨੇ, ਬਹੁਤ ਮਿਲਣਸਾਰ ਨੇ, ਬਹੁਤ ਸਤਿਕਾਰਯੋਗ ਨੇ। ਇੱਧਰ ਸਾਡੇ ਭਾਬੀ ਜੀ, ਹੁਣ ਅੱਧੇ ਘੰਟੇ 'ਚ ਇੰਨਾ ਪਿਆਰ ਪੈ ਗਿਆ, ਸਾਡੇ ਭਾਬੀ ਜੀ ਗੁਰਦੀਪ ਜੀ ਬਹੁਤ ਸਤਿਕਾਰਯੋਗ ਨੇ। ਸਾਰੀਆਂ ਭੈਣਾਂ ਮਾਵਾਂ ਬਹੁਤ ਸਤਿਕਾਰਯੋਗ ਨੇ, ਔਰ ਇਹਨਾਂ ਨੇ ਧੀਆਂ ਨੂੰ ਇੱਕ ਅਜਿਹਾ ਮੌਕਾ ਦਿੱਤਾ ਕਿ ਅੱਜ ਧੀਆਂ ਨੇ ਆਪਣੇ ਪੂਰੇ ਚਾਅ ਪੂਰੇ ਕੀਤੇ ਆ। ਮੈਂ ਹੁਣੇ ਗਿੱਧਾ ਦੇਖ ਕੇ ਹਟਿਆ, ਸੱਭਿਆਚਾਰਕ ਪ੍ਰੋਗਰਾਮ ਹੈ, ਔਰ ਧੀਆਂ ਨੇ ਇੰਨਾ ਅੱਛਾ ਪਰਫਾਰਮ ਕੀਤਾ, ਇੱਕ ਵੀ ਗਲਤੀ ਨਹੀਂ ਕੀਤੀ, ਔਰ ਤੁਹਾਡੇ ਪਿੰਡ ਨੇ ਉਹਨਾਂ ਦਾ ਸਾਥ ਦਿੱਤਾ, ਬਹੁਤ ਸਤਿਕਾਰ, ਬਹੁਤ ਸ਼ਲਾਘਾ। ਤੇ ਭੈਣ ਜੀ, ਮੈਨੂੰ ਹੁਣ ਦੱਸੋ ਕਿੰਨੀ ਦੇਰ ਤੋਂ ਤੁਸੀਂ ਤੀਆਂ ਦਾ ਤਿਉਹਾਰ ਕਰਾ ਰਹੇ ਹੋ ਤੇ ਉਹਦੇ ਪਿੱਛੇ ਜਦੋਂ ਸ਼ੁਰੂ ਕੀਤਾ ਸੀ ਮਕਸਦ ਕੀ ਸੀ?
ਅਸੀਂ ਦੋ ਹਜ਼ਾਰ ਬਾਈ ਵਿੱਚ ਕੀਤਾ ਸੀ ਸ਼ੁਰੂ।
ਅੱਛਾ ਜੀ।
ਸਾਡਾ ਮਕਸਦ ਇਹ ਸੀ ਕਿ ਸਾਰੇ ਪਿੰਡਾਂ ਵਿੱਚ ਤੀਆਂ ਹੁੰਦੀਆਂ ਸੀ।
ਹੂੰ
ਸਾਡੇ ਬੱਚੇ ਕਹਿੰਦੇ ਸੀ ਅਸੀਂ ਤੀਆਂ ਦੇਖਣੇ ਉੱਥੇ ਜਾਣਾ, ਉੱਥੇ ਜਾਣਾ। ਅਸੀਂ ਕਹਿੰਦੇ ਸੀ ਆਪਣੇ ਪਿੰਡ 'ਚ ਹੀ ਕਰਾਂਗੇ, ਆਪਣੇ ਪਿੰਡ ਸਾਰਾ ਨਗਰ ਦੇਖੂਗਾ ਬਹਿ ਕੇ, ਪਿੰਡ 'ਚ ਹੀ ਮਨਾਵਾਂਗੇ ਤੀਆਂ ਦਾ ਫੰਕਸ਼ਨ।
ਹੂੰ ਜੀ। ਅੱਛਾ, ਇੱਕ ਹੋਰ ਖੁਸ਼ੀ ਦੀ ਗੱਲ ਦੱਸਦਾ, ਭੈਣ ਹੁਣਾਂ ਦੇ ਤਿੰਨ ਧੀਆਂ, ਬਰਕਤਾਂ, ਖੁਸ਼ੀਆਂ ਦੀ ਬਰਸਾਤ, ਬਹੁਤ ਪਿਆਰੀਆਂ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ। ਹਾਂਜੀ, ਬਹੁਤ।
ਤਿੰਨਾਂ ਨੇ ਗਿੱਧਾ ਪਾਇਆ, ਇੱਕ ਵੀ ਗਲਤੀ ਨਹੀਂ।
ਹਾਂਜੀ। ਨਹੀਂ।
ਇੱਦਾਂ ਤੁਸੀਂ ਉਹਨਾਂ ਦੀ ਢਾਲ ਬਣ ਕੇ ਰਹੋ, ਸਤਿਕਾਰ ਦਿਓ ਉਹਨਾਂ ਨੂੰ, ਬਹੁਤ ਬੁਲੰਦੀਆਂ ਤੇ ਜਾਣਗੀਆਂ।
ਹਾਂਜੀ ਹਾਂਜੀ, ਬਹੁਤ।
ਨਾ ਕੁੜੀਆਂ ਦਾ ਬਹੁਤ ਸਾਥ ਦਿੰਦੇ ਆ, ਅਸੀਂ ਵੀ ਨਾਲ ਰਲ ਕੇ ਦਿੰਦੇ ਆ।
ਹਾਂਜੀ ਹਾਂਜੀ,
ਅੱਛਾ, ਤੇ ਤੁਸੀਂ
ਹਾਂ
ਸਾਨੂੰ ਬਹੁਤ ਪਿਆਰੀਆਂ।
ਸਮਝਾਉਂਦੇ ਸੀ ਕਿ ਬੇਟਾ ਗਲਤ ਹੈ ਜਾਂ ਸਹੀ ਹੈ?
ਹਾਂ, ਨਹੀਂ ਅਸੀਂ ਦੱਸੀ ਕਹੀਦਾ ਸਾਰੀ ਤਰ੍ਹਾਂ, ਸਾਡੇ ਕੋਲ ਹੀ ਆ, ਗੁਆਂਢ ਵਿੱਚ ਆਪਣੇ।
ਦੱਸ ਸਹੀ ਗੱਲ ਤਾਂ ਮਾਤਾ ਜੀ। ਹਾਂਜੀ ਹਾਂ।
ਅੱਛਾ ਜੀ, ਕਿੰਨੇ ਦਿਨਾਂ ਤੋਂ ਤਿਆਰੀ ਚੱਲ ਰਹੀ ਸੀ?
ਹਾਂ,
ਸੋਲਾਂ ਦਿਨ।
ਸੋਲਾਂ ਦਿਨ।
ਹਾਂਜੀ, ਸੋਲਾਂ ਦਿਨ ਹੋ ਗਏ ਪ੍ਰੈਕਟਿਸ ਕਰਦੇ ਬੱਚਿਆਂ ਨੂੰ ਸਕੂਲ ਦੇ ਵਿੱਚ।
ਅੱਛਾ, ਇੱਥੇ ਹੀ ਕਰਦੇ ਸੀ,
ਸ਼ਾਮ ਨੂੰ ਲੈ ਕੇ ਆਉਂਦੇ ਸੀ ਰੋਜ਼, ਸ਼ਾਮ ਨੂੰ ਰੋਜ਼ ਲੈ ਕੇ ਆਉਂਦੇ ਸੀ।
ਹਾਂਜੀ ਹਾਂ ਹਾਂਜੀ
ਕੋਲੇ ਹੁੰਦੀ ਸੀ ਚੱਕੀ ਸੀ ਮੇਰੀ ਆਪਣੀ ਇੱਥੇ, ਕੋਈ ਵੀ ਨਿਆਣਾ ਨਹੀਂ ਸੀ ਬਾਹਰ ਜਾਂਦਾ।
ਜ਼ਿੰਮੇਵਾਰੀ। ਠੀਕ ਹੈ ਜੀ। ਤੁਹਾਡੀ ਬੇਟੀ ਇੱਥੇ
ਨਹੀਂ ਨਹੀਂ, ਮੈਂ ਮੂਹਰੇ ਚੱਕੀ ਆ, ਮੂਹਰੇ ਦੇਖਭਾਲ ਆਹ ਸਾਰੀ ਆਪਣੀ ਜੀ।
ਆ, ਸਾਰੀਆਂ ਤੁਹਾਡੀਆਂ ਬੇਟੀਆਂ ਹੀ ਆ, ਪਿੰਡ ਦੀਆਂ ਧੀਆਂ। ਦੇਖੋ ਭੈਣਾਂ ਦਾ ਵੀ ਭਾਈਚਾਰਕ ਸਾਂਝ ਹੁੰਦੀ ਆ।
ਹਾਂਜੀ ਹਾਂਜੀ, ਪੂਰੀ ਜੀ ਪੂਰੀ, ਪੂਰਾ ਦਿੱਤਾ ਨਾਲ।
ਜੀ ਜੀ।
ਹਾਂ।
ਅੱਛਾ, ਹੁਣ ਇੱਥੇ ਭੈਣਾਂ ਮੌਜੂਦ ਨੇ, ਇਹਨਾਂ ਦੇ ਮਨ ਦੇ ਕੀ ਭਾਵ ਆ?
ਹਾਂਜੀ। ਇਹਨਾਂ ਦੇ ਮਨ ਦੇ ਭਾਵੇ ਵੀ ਬਹੁਤ ਵਧੀਆ ਤੀਆਂ ਆ ਮਨਾਈਆਂ ਜਾ ਰਹੀਆਂ, ਸਾਡਾ ਫੰਕਸ਼ਨ ਆ, ਸਾਡਾ ਤਿਉਹਾਰ ਆ, ਅਸੀਂ ਮਨਾ ਸਕਦੇ ਹਾਂ ਹਰ ਹਰ ਸਾਲ ਦੀ ਤਰ੍ਹਾਂ।
ਲੇਡੀਜ਼ ਵਾਸਤੇ ਸਾਲ ਮਗਰ ਇੱਕ ਦਿਨ ਖੁਸ਼ੀ ਦਾ ਤਾਂ ਆਉਂਦਾ ਹੀ ਆ।
ਹਾਂਜੀ,
ਹੂੰ
ਸਾਲ ਕੰਮ ਕਰਨਾ, ਇੱਕ ਦਿਨ ਤਾਂ ਫ੍ਰੀ ਹੈਗੀ ਜਨਾਨੀ, ਚੰਗਾ ਲੱਗਦਾ।
ਹੂੰ ਸਾਰਾ ਦਿਨ ਤਾਂ ਘਰ 'ਚ ਫਿਰ ਇਹੀ ਦੇਖੀ ਜਾਂਦੇ ਆ ਕਿ ਪ੍ਰਾਹੁਣੇ ਤੇ ਪਹੁੰਚੇ ਵੀ ਠੀਕ ਹੈ ਕਿ ਨਹੀਂ ਕੁੜਤੇ ਪਜਾਮੇ ਤੇ, ਜਲ ਜਾਣੇ ਉਹੀ ਨਹੀਂ ਠੀਕ ਹੁੰਦੇ।
ਨਹੀਂ ਨਹੀਂ ਨਹੀਂ, ਉਹ
ਸਾਰਾ ਕੁਝ ਦੇਖਣਾ ਪੈਂਦਾ ਹੈ ਸਾਡੇ ਘਰ 'ਚ ਹੀ।
ਖੁਸ਼ੀ ਵੀ ਹੁੰਦੀ ਹੈ, ਇਹ ਤਿਉਹਾਰ ਆ ਤੀਆਂ ਦਾ ਸੱਭਿਆਚਾਰਕ ਆ।
ਹਾਂਜੀ, ਖੁਸ਼ੀ ਵੀ। ਬਾਕੀ ਸਾਡੀ ਗ੍ਰਾਮ ਪੰਚਾਇਤ, ਐਨ ਆਰ I ਵੀਰ ਤੇ ਨਗਰ ਦੇ ਸਮੂਹ ਸੰਗਤ ਦੇ ਸਿਰ ਤੇ ਹੀ ਤੀਆਂ ਪਿੰਡ ਭੂਤਾਂ ਵਿੱਚ ਕਰਾਈਆਂ ਜਾ ਰਹੀਆਂ ਹਨ।
ਗਾਹਾਂ ਨੂੰ ਤੁਸੀਂ ਵੀ ਨਾਲ ਹੈਲਪ ਕਰਨੀ ਆ, ਸਾਰੇ ਰਲ ਮਿਲ ਕੇ ਹੈਲਪ ਕਰਕੇ ਬਤਾਓ।
ਜੀ
ਹਾਂਜੀ, ਤੁਸੀਂ ਹਰੇਕ ਸਾਲ ਸਾਡੇ ਹੀ ਤੀਆਂ ਤੇ ਪਹੁੰਚਣਾ ਹੈ, ਜਿੰਨਾ ਚਿਰ ਅਸੀਂ ਆਉਣਾ।
ਭਾਬੀ ਜੀ ਨੇ ਕਹਿ ਤਾ ਹੁਣ ਆਵਾਂਗੇ,
ਹਾਂਜੀ, ਆਉਣਾ ਆ।
ਹਾਂ, ਉਹੀ ਗੱਲ
ਬਹੁਤ ਫੋਨ ਕੀਤੇ ਤੁਹਾਨੂੰ, ਤੁਸੀਂ ਸਾਡੇ ਫੋਨ ਦਾ ਜਵਾਬ ਨਹੀਂ ਦਿੰਦੇ ਸੀ, ਅੱਜ ਹੀ ਫੋਨ ਚੁੱਕਿਆ ਤੁਸੀਂ ਮੇਰਾ।
ਆ ਗਏ ਨਾ ਤੁਸੀਂ, ਤੁਸੀਂ ਚਿਰਾਗ ਰਗੜਦਾ ਸੀ ਪ੍ਰਗਟ ਹੋ ਗਏ।
ਮੈਟ ਗਏ ਫੋਨ।
ਅੱਛਾ, ਇੱਧਰ ਗੱਲ ਕਰੀਏ ਜੀ, ਵਿਰਸਾ ਸਾਂਭ ਕੇ ਰੱਖਿਆ, ਚਰਖਾ ਵੀ ਹੈ ਇੱਧਰ, ਮਧਾਣੀ ਵੀ ਹੈ, ਤੁਸੀਂ ਜਾਣਕਾਰੀ ਦਿਓ ਜੀ ਸਾਰੀ।
ਹਾਂਜੀ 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 ਹਾਂਜੀ। ਅੱਛਾ, ਮਧਾਣੀ ਫੇਰਨ ਵਾਸਤੇ, ਦੁੱਧ ਰਿੜਕਣ ਵਾਸਤੇ ਆ, ਆਪਾਂ ਦੁੱਧ ਰਿੜਕਦੇ।
ਹਾਂ ਜੀ ਜੀ, ਜੇ ਇਹ ਰੋਜ਼ ਫੇਰੋ ਤਾਂ ਬੰਦਾ ਪਤਲਾ ਵੀ ਹੋ ਜੂ।
ਹਾਂਜੀ ਹਾਂਜੀ, ਹੁਣ ਅਸੀਂ ਯੋਗਾ ਕਰਦੇ ਆ, ਭਗਵੰਤ ਮਾਨ ਸਕੀਮ।
ਅੱਛਾ ਜੀ,
ਹਾਂਜੀ, ਆਹ ਚੱਕੀ ਆ।
ਆਹ ਕੁੱਤੇ ਜਿਹੜੇ ਆ ਤਾਰਾਂ ਦੇ ਨਾਲ, ਹੱਥਾਂ ਦੇ ਨਾਲ ਬਣਾਏ ਹੋਏ ਆ।
ਇਹ ਬੱਚਿਆਂ ਨੇ ਆਪ ਬਣਾਏ ਜੀ?
ਨਹੀਂ ਨਹੀਂ, ਹਾਂਜੀ
ਅੱਛਾ, ਪਿੰਡ ਦੀਆਂ ਕੁੜੀਆਂ ਨੇ, ਬੱਚੀਆਂ ਨੇ ਇਹ ਕੁੱਤੇ ਜਿਹੜੇ ਆ ਆਪ ਬਣਾਏ, ਤੇ ਕੁੱਤੇ ਵਫਾਦਾਰ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਜੀ, ਜਾਣਕਾਰੀ ਦਿਓ ਜੀ ਇੱਧਰ ਪੂਰੀ ਜਾਣ
ਆਹ ਗਾਹਾਂ ਚਾਟੀਆਂ, ਮਧਾਣੀਆਂ, ਚੱਕੀਆਂ, ਆਹ ਚਰਖਾ ਆ।
ਜੀ। ਇਹਨੂੰ ਚਲਾਉਂਦੇ ਵੀ ਆ ਕਿ ਦੇਖਣ ਨੂੰ ਰੱਖਿਆ?
ਨਹੀਂ, ਚਲਾਈ ਹੈ ਮੈਂ।
ਅੱਛਾ ਜੀ
ਹਾਂਜੀ, ਚਲਾਈ ਹੈ, ਤੁਸੀਂ ਦੇਖਿਆ ਨਹੀਂ ਹੈਗਾ।
ਜੀ ਜੀ ਜੀ।
ਹਾਂਜੀ, ਸਜਾਵਟ ਕੀਤੀ ਤੀਆਂ ਨੇ।
ਅੱਛਾ, ਸਜਾਵਟ ਕੀਤੀ ਹੈ ਪੂਰੀ। ਪ੍ਰਬੰਧਕ ਕਮੇਟੀ ਨਾਲ ਇੱਕ ਵਾਰੀ ਜਾਣਕਾਰੀ ਸਾਂਝੀ ਕਰੋ, ਕੌਣ ਕੌਣ ਨੇ ਮੈਂਬਰ, ਉਹਨਾਂ ਦਾ ਨਾਮ ਦੱਸੋ ਜੀ।
ਹਾਂਜੀ, ਮੈਂਬਰ ਤਾਂ ਪਹਿਲਾਂ ਮੈਂ ਹੀ ਆ ਲੇਡੀਜ਼ ਵਿੱਚੋਂ।
ਭਾਬੀ ਸਾਡੇ ਗੁਰਦੀਪ ਜੀ,
ਹਾਂਜੀ, ਮੈਂ ਹੀ ਆ, ਫਿਰ ਰਾਜਾ ਆ।
ਠੀਕ ਹੈ ਜੀ।
ਹਾਂਜੀ, ਸਰਜੀਤ ਸਰਪੰਚ ਆ, ਤਾਂ ਹੋਰ ਬੀਬੀਆਂ ਨਾਲ ਸਾਰੀਆਂ।
ਜੀ, ਇਹਨਾਂ ਭੈਣਾਂ ਦੇ ਨਾਮ ਦੱਸੋ ਜੀ। ਇਹ ਨੇ ਭੈਣ ਜੀ,
ਹਾਂਜੀ, ਇਹ ਵੀ ਸਾਡੇ ਨਾਲ ਹੀ ਆ, ਇਹ ਵੀ ਸਾਡੇ ਨਾਲ
ਨਹੀਂ ਨਾਮ ਨਾਮ ਦੱਸੋ ਜੀ।
ਬਲਜਿੰਦਰ ਕੌਰ ਜੀ, ਇਹ ਬੀਬੀ ਬਲਜਿੰਦਰ ਕੌਰ, ਇਹ ਸੰਤੋਸ਼ ਜੀ, ਇਹ ਸੁਖਵਿੰਦਰ ਕੌਰ ਜੀ ਤੇ ਸਾਰੀਆਂ ਭੈਣਾਂ ਦਾ ਸਹਿਯੋਗ ਨਾਲੇ ਹੀ ਆ।
ਹੈਂ। ਬਲਜਿੰਦਰ ਕੌਰ ਜੀ, ਆ ਸੁਖਵਿੰਦਰ ਕੌਰ। ਹਾਂਜੀ, ਇਹ ਵੀ ਸੁਖਵਿੰਦਰ ਆ, ਨੀਲਮ ਦੀਦੀ ਆ, ਪਰਮਜੀਤ, ਉਹ ਸੋਨੀਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਰੌਣਕ ਪੂਰੀ ਲੱਗੀ ਹੈ ਔਰ ਤੁਸੀਂ ਧੀਆਂ ਨੂੰ ਵਿਰਸਾ ਸਾਂਭਿਆ ਆਪਣਾ ਬਚਪਨ ਜਾਂ ਬਹੁਤ ਚੰਗੀ ਗੱਲ, ਬਹੁਤ।
ਹਾਂਜੀ। ਅਸੀਂ ਸਾਂਭੀ ਰੱਖਾਂਗੇ, ਜਿੰਨਾ ਚਿਰ ਸਾਡੀ ਜ਼ਿੰਦਗੀ ਅਸੀਂ ਸਾਂਭੀ ਰੱਖਾਂਗੇ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰੀ ਰੱਖਾਂਗੇ।
ਅੱਛਾ, ਬਹੁਤ ਚੰਗੀ ਗੱਲ ਹੈ। ਕੋਈ ਆਪਣੀ ਪੁਰਾਣੀ ਯਾਦ ਆਉਂਦੀ ਹੋਵੇ ਬਚਪਨ ਦੀ, ਜਦੋਂ ਤੀਆਂ ਮਨਾਉਂਦੇ ਸੀ,
ਹਾਂਜੀ, ਬਹੁਤ ਯਾਦ ਆਉਂਦੀ ਸੀ ਜਦੋਂ ਛੋਟੇ ਛੋਟੇ ਹੁੰਦੇ ਸੀ, ਪਿੰਡਾਂ ਵਿੱਚ ਮੰਨਦੀਆਂ ਸੀ, ਨਿੱਕੇ ਪੀਂਘਾਂ ਝੂਟਦੇ ਸੀ ਇਕੱਠੇ।
ਝੂਟਦੇ ਹੁੰਦੇ ਸੀ।
ਉੱਥੇ ਮਾਹੌਲ ਦਿੱਤਾ ਤੁਸੀਂ,
ਹਾਂ,
ਹਾਂਜੀ, ਸਾਰੀ ਤਰ੍ਹਾਂ ਦਾ ਮਾਹੌਲ ਦਿੱਤਾ ਬਹੁਤ।
ਆਪਣੇ ਮਾਪੇ ਯਾਦ ਆਉਂਦੇ ਇਦਾਂ?
ਮਾਪੇ ਦਾ ਬ- ਮਾ- ਮਾਪੇ ਦਾ ਹਰ ਦਮ ਯਾਦ ਆਉਂਦੇ ਸਵੇਰੇ ਸ਼ਾਮ।
ਅੱਛਾ, ਪਸੀਨੇ 'ਚ ਹੰਝੂ ਵੀ ਲੁੱਕਦੇ ਪਏ ਆ।
ਲੋਕ ਜਾਂਦੇ ਆ ਬਹੁਤ।
ਮਾਂ ਪਿਓ ਦੀ ਯਾਦ ਤਾਂ ਆਉਂਦੀ ਹੈ ਨਾ।
ਹਾਂਜੀ
ਉਹ ਮਾਹੌਲ ਨੂੰ ਮਾੜੀ ਇੱਕ ਵਾਰੀ ਯਾਦ ਕਰਾ ਦਿਓ, ਜਿਹੜੀਆਂ ਭੈਣਾਂ ਨਾ ਅਮਰੀਕਾ, ਕੈਨੇਡਾ, ਇੰਗਲੈਂਡ ਬੈਠੀਆਂ, ਉਹ ਵੀ ਅਹਿਸਾਸ ਕਰਨਗੀਆਂ।
ਹਾਂ,
ਉਹ ਮਾਹੌਲ ਮਾੜਾ ਯਾਦ ਕਰਾ ਦਿਓ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ।
ਉਹ ਤਾਂ ਬਹੁਤ ਮਾਹੌਲ ਯਾਦ ਕਰਦੀ ਆ, ਤੀਆਂ ਮਨਾਈ ਦੀਆਂ ਨਾ, ਉਹਨਾਂ ਦਾ ਮਨ ਇੱਦਾਂ ਕਹਿੰਦਾ ਵੀ ਅਸੀਂ ਵੀ ਚਲੇ ਜਾਈਏ ਤੀਆਂ ਮਨਾਉਣ ਵਾਸਤੇ ਇੰਡੀਆ ਇੰਡੀਆ ਆ ਜਾਈਏ, ਅਸੀਂ ਵੀ ਨਾਲ ਪ੍ਰੋਗਰਾਮ ਵਿੱਚ ਸ਼ਾਮਲ ਹੋਈਏ।
ਇੱਥੇ ਜਦ ਤੁਸੀਂ ਕੋਈ ਬਜ਼ੁਰਗ ਦੇਖਦੇ ਆ, ਆਪਣੇ ਪਿਤਾ ਦੀ ਯਾਦ ਆਉਂਦੀ ਹੈ, ਮਾਂ ਦੀ ਯਾਦ ਆਉਂਦੀ ਹੈ,
ਬਹੁਤ ਬਹੁਤ ਸਰ, ਹਾਂਜੀ ਹਾਂ।
ਬਹੁਤ ਜ਼ਿਆਦਾ।
ਮਹਿਸੂਸ ਕਰਦੇ, ਅਹਿਸਾਸ ਹੁੰਦਾ।
ਬਹੁਤ ਜ਼ਿਆਦਾ, ਹਾਂਜੀ, ਹਰੇਕ ਚੀਜ਼ ਨੂੰ ਮਹਿਸੂਸ ਕਰਦੇ ਆ, ਮਾਂ ਪਿਓ ਨੂੰ ਵੀ, ਭੈਣ ਭਾਈ ਨੂੰ ਵੀ, ਆਪਣੇ ਬੱਚਿਆਂ ਨੂੰ ਵੀ, ਹਰ ਪਰਿਵਾਰ ਨੂੰ ਵੀ।
ਆਪਣੀਆਂ ਖੇਡਾਂ, ਪੁਰਾਣੀਆਂ ਖੇਡਾਂ ਪਿਛਲੀਆਂ।
ਹਾਂਜੀ, ਆਪਣੇ ਸਕੂਲ ਦੀ ਪੜ੍ਹਾਈ ਦੀ ਸਹੇਲੀਆਂ, ਬਚਪਨ ਸਾਰਾ ਕੁਝ ਯਾਦ ਕਰਦੇ, ਆਪਣਾ ਬਚਪਨ ਵੀ ਯਾਦ ਕਰਦੇ ਵੀ ਇੰਨਾ ਵਧੀਆ ਸਾਡਾ ਬਚਪਨ ਸੀ।
ਹੁਣ ਨਿਰੰਤਰ ਚਲਾਉਂਦੇ ਰਹੋਗੇ, tiyaan da tiohaar ਮਨਾਉਂਦੇ ਰਹੋ।
ਹਾਂਜੀ, ਚਲਾਉਂਦੇ ਰਹੋ, ਜਿੰਨਾ ਚਿਰ ਸਾਡੀ ਜ਼ਿੰਦਗੀ ਹੈ ਚਲਾਈ ਜਾਵਾਂਗੇ।
ਇੱਕ ਵਾਰੀ ਸਾਰੀਆਂ ਭੈਣਾਂ ਲਈ ਆਪਣੇ ਲਈ ਤੁਸੀਂ ਆਪ ਤਾੜੀਆਂ ਮਾਰ ਦਿਓ। ਬਲਜਿੰਦਰ ਭੈਣ ਜੀ ਹੋਣੀ, ਸੁਖਵਿੰਦਰ ਜੀ, ਸੰਤੋਸ਼ ਜੀ, ਸੋਨੀਆ ਜੀ, ਇੱਧਰ ਇੱਧਰ ਦੋ ਨਾਮ ਮੈਂ ਭੁੱਲ ਗਿਆ ਜੀ, ਪਰਮਜੀਤ ਜੀ, ਠੀਕ ਹੈ ਜੀ, ਪਰਮਜੀਤ ਜੀ ਤੇ ਨੀਲਮ ਜੀ।
ਪਰਮਜੀਤ, ਪਰਮਜੀਤ, ਨੀਲਮ ਜੀ, ਸੁਖਵਿੰਦਰ ਜੀ, ਸੁਖਵਿੰਦਰ ਜੀ, ਬਲਜਿੰਦਰ ਜੀ, ਸੰਤੋਸ਼ ਜੀ।
ਬਸ ਤੁਸੀਂ ਸਾਡੇ ਨਗਰ ਵਿੱਚ ਆਉਂਦੇ ਰਹੋ, ਤੀਆਂ ਦੇ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ ਹਰੇਕ ਸਾਲ।
ਦੇਖੋ, ਤੁਹਾਡੇ ਪੈਰਾਂ ਤੁਹਾਡਾ ਆਸ਼ੀਰਵਾਦ ਮਿਲਦਾ ਰਹੇ, ਵੱਡੀਆਂ ਭੈਣਾਂ ਦਾ ਅਸੀਂ ਜ਼ਰੂਰ ਆਉਂਦੇ ਰਹਾਂਗੇ।
ਹਾਂ, ਬਹੁਤ ਜ਼ਿਆਦਾ thank you ਤੁਹਾਡਾ।
ਤੁਹਾਨੂੰ ਅਸੀਂ ਵੀਡੀਓ ਵੀਡੀਓ ਤੇ ਤੇ ਦੇਖੀਦਾ ਸੀ, ਅੱਜ ਅਸੀਂ ਲਾਈਵ ਦੇਖ
ਬਸ ਪੈਰ ਮੰਗ ਟਾਈਮ ਨਿਕਲ।
ਅਸੀਂ ਲਾਈਵ ਦੇਖ ਲਿਆ ਤੁਹਾਨੂੰ, ਗੱਲਾਂ ਬਾਤਾਂ ਕਰ ਲਈਆਂ ਲਾਈਵ,
ਲਿਆ ਤੁਹਾਨੂੰ, ਲਾਈਵ ਮਿਲ ਗਿਆ ਸੀ। ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਜੀ।
ਬਹੁਤ ਖੁਸ਼ੀ ਹੋਈ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ, ਕੋਈ ਰੁਕਾਵਟ ਆਈ ਹੋਵੇ
ਮੇਰੀ ਸ਼ਕਲ ਤਾਂ ਇਹਨਾਂ ਦੀ ਮੰਮੀ ਦੇ ਨਾਲ ਮਿਲਦੀ ਹੈ, ਜਾ ਕੇ ਆਪਣੀ ਮੰਮੀ ਨੂੰ ਦੱਸੂਗੇ।
ਦੇਖ ਲੈਣਾ ਜੀ ਉਹਨਾਂ ਨੇ। ਅੱਛਾ, ਮੈਂ ਤਾਂ ਸਮਾਂ ਕਿ ਜਦੋਂ ਇੱਥੇ ਆ ਕੇ ਦੇਖਿਆ ਨਾ ਬੱਚੀਆਂ ਇੰਨਾ ਆਨੰਦ ਲੈ ਰਹੀਆਂ, ਮੈਂ ਕਿਹਾ ਮੈਂ ਆਪਣੀ ਬੇਟੀ ਨੂੰ ਵੀ ਲੈ ਆਂਦਾ ਕਿਉਂਕਿ
ਨੈਕਸਟ ਟਾਈਮ ਨੈਕਸਟ ਟਾਈਮ ਲੈ ਕੇ ਆਇਓ,
ਹਾਂ, ਗਲਤੀ ਕੀਤੀ, ਅੱਗੇ ਤੋਂ ਲੈ ਕੇ ਆਇਆ ਕਰਿਓ ਜ਼ਰੂਰ।
ਜੀ ਜ਼ਰੂਰ ਜੀ, ਜ਼ਰੂਰ ਜੀ।
ਖੁੱਲਾ ਸੱਦਾ ਨੈਕਸਟ ਟਾਈਮ ਵਾਸਤੇ।
ਭੈਣ ਜੀ, ਕੀ ਕਹੋਗੇ ਤੁਸੀਂ ਅੱਜ ਦੇ ਦਿਨ ਤੇ?
ਬਹੁਤ ਵਧੀਆ tiyaan da tiohaar ਮਨਾਇਆ ਸਾਡੇ ਸਾਰਿਆਂ ਦੇ ਸੰਯੋਗ ਨਾਲ, ਐਨ ਆਰ ਆਈ ਸਾਰਿਆਂ ਦੇ।
ਜੀ। ਅੱਛਾ, ਕੋਈ ਕਮੀ ਵੈਸੇ ਹੁੰਦੀ ਨਹੀਂ, ਕਮੀ ਪੇਸ਼ੀ ਕਈ ਵੇਲੇ ਮਨ ਨੂੰ ਲੱਗਦਾ ਕਿ ਅੱਗੇ ਤੋਂ ਆਹ ਚੀਜ਼ 'ਚ ਸੁਧਾਰ ਕਰਾਂ, ਕਿਉਂਕਿ ਹੈ ਇੱਦਾਂ ਦੀ ਗੱਲ।
ਏਦਾਂ ਨਹੀਂ ਹੈ ਤਾਂ ਹੈ ਨਹੀਂ ਕੋਈ ਛੱਡੀ ਤਾਂ ਨਹੀਂ ਕਮੀ ਪੇਸ਼ੀ ਜਿੱਦਾਂ।
ਨਾ ਖਾਣ ਪੀਣ ਦੀ ਕਮੀ ਪੇਸ਼ੀ ਆ, ਨਾ ਗਿੱਧੇ ਵਿੱਚ ਆ, ਨਾ ਕਿਸੇ ਨਾਲ ਵਿੱਚ।
ਦੱਸੋ, ਖਾਣ ਪੀਣ ਲਈ ਫਿਰ ਲੰਗਰ ਦਾ ਪ੍ਰਬੰਧ
ਖੀਰ ਪੂਰੀ ਬਣਾਇਆ,
ਹਾਂਜੀ,
ਹਾਂਜੀ, ਪਿੱਛੇ
ਤਾਂ ਹੀ ਉਹ ਸੂਰੀ ਦੀ ਜਗ੍ਹਾ ਪੂਰੀ ਕਹੀ ਜਾਂਦੀ ਆ।
ਹਾਂ,
ਮਾਲਪੂੜੇ ਕੋਫਤੇ ਬਣਾਏ, ਦਾਲ ਵਾ।
ਮਾਲ ਪੂੜੇ ਬਣਾਏ ਅੱਜ ਦੇ ਦਿਨ, ਜਿੱਦਾਂ ਹੁੰਦਾ ਸਾਉਣ ਮਹੀਨੇ ਚ ਚੱਲਦਾ, ਤੇ ਬਾਕੀ
ਹਾਂਜੀ,
ਸਾਉਣ ਮਹੀਨੇ ਸਾਰੇ ਅਸੀਂ ਵਿਰਸਾ ਸਾਰਾ ਕੁਝ ਬਣਾਇਆ
ਰੋਟੀ ਨਾਲ ਤਿਆਰ ਕੀਤੀ ਆ।
ਅੱਛਾ, ਇੱਕ ਰੁਕਾਵਟ ਮੈਨੂੰ ਪਰ ਲੱਗੀ, ਕਹਿੰਦੇ ਵਿੱਚ ਕਿਣ ਮਿਣ ਕਿਣੀਆਂ ਆ ਗਈਆਂ।
ਖਾਣੇ। ਨਹੀਂ, ਅੱਜ ਤਾਂ ਨਹੀਂ
ਪਰਸੋਂ ਚੌਥ ਸੀਗਾ, ਖਰਾਬ ਲੱਗਦਾ ਮੌਸਮ, ਉਦੋਂ ਲੱਗਦਾ ਸੀ ਪਤਾ ਨਹੀਂ ਕਿੱਦਾਂ ਹੋਣਾ।
ਅੱਜ ਨਹੀਂ ਕਿਹੜੀਆਂ ਆਈਆਂ।
ਪ੍ਰੋ- ਇਹ ਵਿਚਾਰੀ ਸਵੇਰੇ ਕੱਲ ਅੱਠ ਅੱਠ ਸਵਾ ਅੱਠ ਵਜੇ ਉੱਠ ਕੇ ਆ ਕੇ ਗਰਾਊਂਡ ਦੇ ਵਿੱਚ ਘੁੰਮੀ ਫਿਰੀ, ਪੈਰ ਰੱਖ ਕੇ ਦੇਖਿਆ ਵੀ ਠੀਕ ਵੀ ਹੈਗਾ।
ਸੀਗਾ ਸਾਨੂੰ।
ਇਹਨੂੰ ਫਿਕਰ ਸਾਰੇ ਪਿੰਡ ਜ਼ਿਆਦੇ ਸੀਗਾ,
ਪ੍ਰਬੰਧਕਾਂ ਨੂੰ ਕਰਨਾ ਹੀ ਪੈਂਦਾ
ਹਾਂ, ਇਹ
ਪ੍ਰਬੰਧਕ ਸੀਗੀ।
ਜੀ।
ਜਦੋਂ ਦੇਖਿਆ ਠੀਕ ਹੈ, ਫੇਰ ਉਹਦਾ ਸ਼ੁਕਰ ਮਨਾਉਂਦੇ ਵੀ ਠੀਕ ਰਵੇ।
ਪ੍ਰਬੰਧਕ ਸੀ ਜ਼ਿਆਦਾ। ਅਸੀਂ ਅਸੀਂ ਨਾਲ ਸਹਿਯੋਗੀ ਆ,
ਹਾਂ, ਸਾਰੇ
ਅਸੀਂ
ਪ੍ਰਬੰਧਕ ਇਹ ਆ।
ਅੱਗੇ ਇਹ ਆ,
ਪਿੰਡ ਚੋਂ ਢਾਲ ਇਕੱਠੀ ਕਰਨੀ।
ਇਹ ਕੈਪਟਨ ਹੈ ਟੀਮ ਦੇ,
ਹਾਂ, ਕੈਪਟਨ ਆ।
ਇਹ ਪਲੇਅਰ ਹੈ, ਬਾਕੀ ਪਲੇਅਰ
ਤੁਸੀਂ ਖਿਡਾਰੀ ਆ।
ਬਾਕੀ ਆ ਤੁਹਾਨੂੰ ਪਤਾ ਹੀ ਆ, ਪਿੰਡਾਂ ਦੇ ਵਿੱਚ ਅੱਧੇ ਕਹਿੰਦੇ ਹੁੰਦੇ ਵਧੀਆ ਲੱਗਦਾ, ਅੱਧੇ ਕਹਿੰਦੇ
ਨਵਨੀਤ ਮੈਡਮ ਵੀ ਆ ਗਏ, ਲਵਪ੍ਰੀਤ ਆ ਜਾਓ।
ਅੱਛਾ, ਸਕੂਲ ਦਾ ਕਿੰਨਾ ਸਹਿਯੋਗ ਹੈ?
ਹੁੰਦੇ ਨਹੀਂ ਵਧੀਆ ਲੱਗਦਾ।
ਸਕੂਲ ਦਾ ਵੀ ਬਹੁਤ ਸਹਿਯੋਗ ਹੈ, ਇੱਥੇ ਹੀ ਮਨਾਈਆਂ ਜਾਂਦੀਆਂ ਸਕੂਲ ਦੇ ਵਿੱਚ ਹੀ।
ਕੰਮ ਕੀਤਾ ਸਕੂਲ ਵਿੱਚ ਹੀ ਖਾਣਾ ਬਣਾਇਆ ਸਾਰਾ, ਸਕੂਲ ਵਿੱਚ ਹੀ ਕੀਤਾ।
ਜੀ
ਹਲਵਾਈ ਲਾਏ ਆ, ਚੱਲਦਾ ਕੰਮ।
ਜੀ ਜੀ ਕਿਹੜਾ ਕਿਹੜੀ ਕਿਹੜੀ ਸੱਭਿਆਚਾਰਕ ਪਰਫਾਰਮੈਂਸ ਬੱਚਿਆਂ ਵੱਲੋਂ ਦਿੱਤੀ ਗਈ?
ਬੱਚੇ ਨੂੰ ਸਾਰੀਆਂ ਦਿੱਤੀਆਂ ਗਈਆਂ, ਗਿੱਧਾ, ਭੰਗੜਾ ਭੰਗੜਾ
ਅੱਛਾ, ਭੰਗੜਾ ਵੀ ਸੀ।
ਬੱਚਿਆਂ ਦਾ ਸੀਗਾ, ਹਾਂਜੀ, ਮੁੰਡਿਆਂ ਦਾ ਸੀਗਾ, ਛੋਟੇ ਬੱਚਿਆਂ ਦਾ ਸੀ, ਮੁੰਡਿਆਂ ਦਾ।
ਮੁੰਡਿਆਂ ਦਾ ਸੀ, ਮੁੰਡੇ ਸੀ, ਛੋਟੇ ਬੱਚੇ ਸੀ।
ਕੁੜੀਆਂ ਵੀ
ਛੋਟੇ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਦਾ ਕਰਵਾਇਆ ਗਿਆ।
ਪਿੰਡ ਦਾ ਪੂਰਾ ਇੱਕ ਇਤਫਾਕ ਹੈ।
ਕੈਂਸਲ ਹੋ ਗਏ ਬਾਕੀ ਸਾਰੇ।
ਹਾਂਜੀ।
ਜੀ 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 ਆਂਟੀ ਜੀ ਕੁਝ ਕਹਿਣਾ ਚਾਹੁੰਦੇ ਆ?
ਤੁਸੀਂ ਤਾਂ ਥੋੜਾ ਲੇਟ ਹੋ ਗਏ, ਸਵੇਰੇ ਜ਼ਿਆਦਾ ਸੀਗੇ ਜਾਣਾ।
ਹਾਂਜੀ, ਨਹੀਂ ਨਹੀਂ ਬਸ।
ਨਹੀਂ, ਕੋਈ ਗੱਲ ਨਹੀਂ, ਅਗਲੀ ਵਾਰ ਤੋਂ ਅਸੀਂ ਇੱਥੇ ਰਿਹਾ ਕਰਨਾ। ਜੀ ਭੈਣ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡਾ। ਹਾਂਜੀ, ਸਾਰੇ ਪਿੰਡ ਦਾ ਧੰਨਵਾਦ, ਸਰਪੰਚ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਹਿਯੋਗ ਦਿੱਤਾ ਸਾਡੇ ਨਾਲ ਹੈ ਨਾ, ਸਾਰਿਆਂ ਦਾ, ਇਕੱਠਿਆਂ ਦਾ
ਸਾਰੀ ਹਾਂ
ਸਰਪੰਚ ਦਾ ਹਰ ਕੰਮ ਦੇ ਵਿੱਚ ਸਹਿਯੋਗ ਆ, ਸਰਪੰਚ ਨੇ ਹੀ ਸਾਰਾ ਕੰਮ
ਇਕੱਠਿਆਂ ਦਾ।
ਸਾਡੇ ਪਿੰਡ ਦਾ ਸਰਪੰਚ ਬਹੁਤ ਵਧੀਆ ਹੈ।
ਕੀਤਾ। ਬਹੁਤ ਵਧੀਆ, ਸਾਡਾ ਹੀ ਚੁਣਿਆ ਸਰਪੰਚ ਆ ਸਾਡਾ ਹੀ।
ਦੋ ਤਿੰਨ ਵਾਰੀ ਅਸੀਂ ਇਹਨੂੰ ਬਣਾ ਹਟੇ ਆ ਤੇ ਗਾਹਾਂ ਵੀ ਜੇ ਚੰਗੇ ਕੰਮ ਕਰਨਗੇ ਤਾਂ ਫੇਰ ਵੀ ਬਣਾਵਾਂਗੇ।
ਹਾਂਜੀ।
ਜੀ ਜੀ
ਹਾਂ,
ਜੇ ਤਾਂ ਪਿੰਡ ਦਾ ਸੁਧਾਰ ਹੁੰਦਾ ਰਹੂ ਫਿਰ ਤਾਂ ਸਰਪੰਚ ਬਣੇ ਰਹਿੰਦੇ ਆ।
ਬਿਨਾਂ ਸਰ, ਇਹ ਬਿਨਾਂ ਸਰਪੰਚ ਤੋਂ ਹੀ ਸਾਡਾ ਸਾਥ ਦਿੰਦੇ ਸੀ, ਬਿਨਾਂ ਸਰਪੰਚੀ ਤੋਂ ਹੀ ਸਾਡਾ ਸਾਥ ਦਿੰਦੇ ਸੀ।
ਸੁਧਾਰ ਵੀ ਪਿੰਡ ਦਾ ਚਾਹੇ ਸੁਧਾਰ ਵੀ ਹੁੰਦਾ,
ਹਾਂ, ਹਾਂਜੀ ਹਾਂਜੀ
ਸੁੱਖ ਵਿੱਚ ਹਾਜ਼ਰ ਹੁੰਦੇ ਆ।
ਜੀ
ਹਾਂਜੀ।
ਸੁਧਾਰ ਵੀ ਬਹੁਤ ਪਿੰਡ ਦਾ ਹੁੰਦਾ ਆ, ਹਨਾ।
ਮਾਤਾ, ਤੁਸੀਂ ਗੱਲ ਕਰਦੇ ਸੀ, ਆਈਓ ਜਰਾ, ਜਿਹੜੇ ਸਮਾਜ 'ਚ ਮਾੜੀਆਂ ਘਟਨਾਵਾਂ ਹੁੰਦੀਆਂ, ਵੈਸੇ ਉਹਦੇ ਤੋਂ ਸਰਕਾਰ ਨੂੰ ਥੋੜਾ ਆਪਾਂ ਸੁਚੇਤ ਕਰੀਏ ਨਾ
ਨਹੀਂ
ਹਾਂਜੀ
ਕਿ ਬੀਬੀਆਂ ਥੋੜੀ ਤਕਲੀਫ ਤਾਂ ਮਹਿਸੂਸ ਕਰਦੀਆਂ ਸੋਨਾ ਪਾਣ 'ਚ ਜਾਂ
ਸੋਨਾ ਪਾਉਣ ਦੀ ਗੱਲ ਨਹੀਂ ਹੈਗੀ, ਗੱਲ ਇਹ ਆ ਵੀ
ਨਸ਼ੇ ਮੁਕਤ ਕਰੋ ਜੀ, ਬਸ ਇਹ ਆ, ਹੋਰ ਕੁਛ ਨਹੀਂ।
ਸਾਡੇ ਪਿੰਡ ਠੀਕ ਹੈ, ਚੋਰੀ ਦਾ ਏਦਾਂ ਸਾਰਾ ਕੋਈ ਇਦਾਂ ਨਹੀਂ, ਸਭ ਠੀਕ ਹੈ ਸਾਡਾ ਪਿੰਡ।
ਸਾਰੇ ਇਕੱਲੇ ਗ- ਗਹਿਣੇ ਪਾਉਂਦੇ ਪੈਸੇ ਕਿਸੇ
ਭੂਤਾਂ ਵਾਲੇ ਫਿਰ ਭੂਤ ਕੱਢ ਦਿੰਦੇ ਨਾ ਚੋਰਾਂ ਦੇ।
ਹਾਂਜੀ, ਤਾਂ ਡਰਦੇ ਹੋਗੇ, ਪਰ ਸਾਡੇ ਪਿੰਡ ਠੀਕ ਆ।
ਜੀ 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 ਯੋਗਾ ਮੈਡਮ ਆ ਗਏ ਆ ਜੀ।
ਜੋਗਾ ਮੈਡਮ ਵੀ ਆ ਪਹੁੰਚੇ, ਆ ਜਾਓ।
ਹਾਂ, ਮਿਲੇ ਸਾਨੂੰ ਨੌਰੇ ਮਿਲੇ ਸੀਗੇ ਜੀ।
ਅਸੀਂ ਸੱਦਿਆ ਸੀ ਇਹਨਾਂ ਨੇ ਵੀ ਤੁਹਾਡੇ ਕਰਕੇ ਸਤਿਕਾਰ ਕੀਤਾ।
ਕਰਾਓ ਕਰੋ ਇਹਨਾਂ ਨੂੰ ਫਿੱਟ ਕਰੋ ਅਗਲੀ ਵਾਰ।
ਕਲਾਸ ਲਾਉਨੇ ਆ ਸਵੇਰ ਵੇਲੇ, ਯੋਗਾ ਕਲਾਸ ਲਾਉਨੇ ਇੱਕ ਘੰਟਾ।
ਅਸੀਂ ਸਵੇਰ ਨੂੰ ਯੋਗਾ ਕਲਾਸ ਰੋਜ਼ ਡੇਲੀ ਲਾਈ ਦੀ ਆ।
ਅ- ਅ- ਅਗਲੀ ਵਾਰ ਅਸੀਂ ਸੀਨੀਅਰ ਸਿਟੀਜ਼ਨਸ ਦਾ ਕਿੱਦਾਂ ਦੇਖਣਾ, ਕਰੋ ਇਹਨਾਂ ਨੂੰ ਫਿੱਟ।
ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ। ਇਹਨਾਂ ਨੂੰ ਕਿਹਾ ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੈਨੂੰ ਬੁਲਾਇਆ, ਇੰਨਾ ਮਾਣ ਸਤਿਕਾਰ ਦਿੱਤਾ ਕਿ ਇਹਨਾਂ ਤਾਂ
ਤੁਸੀਂ ਪੂਰੇ ਪਹਿਰਾਵੇ ਚ ਆਏ ਆ,
ਹਾਂਜੀ ਹਾਂਜੀ, ਆ ਕੇ ਦੋ।
ਜਦੋਂ ਤਾਂ ਹੈਗੇ ਧੀਆਂ ਦਾ।
ਸੂਟ ਸੂਟ ਰਿਪੀਟ ਨਹੀਂ ਕੀਤਾ, ਨੌਰੇ ਹੋਰ ਸੀ।
ਨਹੀਂ, ਰਿਪੀਟ ਨਹੀਂ ਕਰਨਾ ਸੂਟ, ਕਦੇ ਨਹੀਂ ਰਿਪੀਟ ਕਰਨਾ ਹੈਗਾ, ਚਾਹੇ ਕੋਈ ਵੀ ਹੋਵੇ। ਹਾਂਜੀ, ਕਲਚਰ ਪੰਜਾਬੀ ਕਲਚਰ ਤਾਂ ਫਿਰ ਪੂਰਾ ਤਿਆਰ ਹੋ ਕੇ ਹੀ ਆਉਣਾ ਸੀ ਪੂਰਾ, ਫਿਰ ਚਾਹੇ ਕੋਈ ਵੀ ਹੋਵੇ, ਹੈ ਨਾ।
ਜੀ ਜੀ ਜੀ। ਅੱਛਾ, ਸੁਹੱਪਣ ਕਿੰਨਾ ਜੀ ਆਪਣੇ ਪਹਿਰਾਵੇ 'ਚ, ਚਿਹਰੇ ਤੇ ਕੁਦਰਤੀ ਨੂਰ ਆਉਂਦਾ।
ਹਾਂਜੀ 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 ਹਾਂਜੀ
ਰੀਲਾਂ 'ਚ ਅਸੀਂ ਬੜਾ ਕੁਝ ਦੇਖਦੇ ਆ, ਵਲਗੈਰਿਟੀ ਜਿਹੜੀ ਆ ਉਹ
ਹਾਂ,
ਜਿਹੜਾ ਸਿੰਪਲ ਸਾਦਾ ਪਹਿਰਾਵਾ।
ਸਮਾਜ ਨੂੰ ਗਿਰਾਵਟ ਵੱਲ ਲੈ ਕੇ ਜਾਂਦੀ।
ਅਸੀਂ ਗਾਹਾਂ ਬੱਚਿਆਂ ਨੂੰ ਵੀ ਦੱਸਦੇ ਆ ਪੰਜਾਬੀ ਪਹਿਰਾਵੇ 'ਚ ਜ਼ਿਆਦਾ ਰਿਹਾ ਕਰੋ, ਵੀ ਉਹ ਬਾਹਰ ਵੀ ਕੋਈ ਅੱਖ ਚੱਕ ਕੇ ਨਹੀਂ ਦੇਖ ਸਕਦਾ
ਅਸੀਂ ਤਾਂ ਬੱਚਿਆਂ ਨੂੰ ਵੀ ਕਹਿੰਦੇ ਵੀ ਆਹ ਪਹਿਰਾਵਾ ਪਾਓ ਜਿਹੜਾ ਅਸੀਂ ਪਾਉਂਦੇ ਹਾਂ। ਹਾਂ, ਉਹ ਵਧੀਆ ਸੋਹਣਾ ਲੱਗਦਾ।
ਜੀ ਬਿਲਕੁਲ ਬਿਲਕੁਲ, ਸੁਹੱਪਣ ਵੀ ਇੱਥੇ ਹੀ ਆ ਜੀ।
ਜੇ ਆਪਣੇ ਪਹਿਰਾਵੇ 'ਚ ਰਵਾਂਗੇ। ਹਾਂ ਹਾਂ, ਸੁਹੱਪਣ ਵੀ ਇੱਥੇ ਹੀ ਹੈ।
ਹਾਂਜੀ
ਇੱਕ ਲਾਸਟ ਸਵਾਲ, ਜਿਹੜੀਆਂ ਭੈਣਾਂ ਦੇਖ ਰਹੀਆਂ, ਆਰਗੇਨਾਈਜ਼ ਕਰਨਾ ਚਾਹੁੰਦੀਆਂ, ਹੋ ਨਹੀਂ ਰਿਹਾ, ਉਹਨਾਂ ਨੂੰ ਕੋਈ ਸਲਾਹ?
ਹਾਂਜੀ, ਅਸੀਂ ਉਹਨਾਂ ਨੂੰ ਸਲਾਹ ਕਹਿੰਦੇ ਵੀ ਹ- ਅਸੀਂ ਹਰ ਸਾਲ ਤੀਆਂ ਮਨਾਉਂਦੇ ਹਾਂ, ਕੋਸ਼ਿਸ਼ ਕਰਿਆ ਕਰੋ ਇੱਥੇ ਪਿੰਡ ਵਿੱਚ ਆਉਂਦੀ ਤੀਆਂ ਮਨਾਉਣ ਲਈ ਨਾਲ ਸਾਡੇ, ਹਾਂ, ਸਾਡਾ ਸਾਥ ਦਿਓ ਨਾ।
ਹੂੰ ਜੀ। ਅੱਛਾ, ਜੇ ਆਪਣੇ ਪਿੰਡ 'ਚ ਨਹੀਂ ਮਨਾਈ ਜਾਂਦੀ ਤਾਂ ਇਹਨਾਂ ਨਾਲ ਸੰਪਰਕ ਕਰ ਲਓ, ਰਲ ਮਿਲ ਕੇ ਮਨਾ ਲਈਏ।
ਹਾਂਜੀ ਹਾਂਜੀ, ਰਲ ਮਿਲ ਕੇ ਮਨਾ ਲਾ।
ਬਹੁਤ ਚੰਗਾ,
ਅਸੀਂ ਹੁਣ ਵੀ ਅਨਾਉਂਸਮੈਂਟ ਕਰਾਈ ਹੈ ਸਾਰੇ ਨਗਰ ਨੇ ਵੀ ਇੱਥੇ ਤੀਆਂ ਮਨਾਓ, ਇੱਥੇ ਖਾਓ ਪੀਓ ਲੰਗਰ, ਇੰਜੋਏ ਕਰੋ ਬੱਚਿਆਂ ਨਾਲ।
ਓਕੇ। ਚੁੱਲ੍ਹੇ ਨਿੰਦਾ
ਹਾਂ, ਚੁੱਲ੍ਹੇ ਰਹਿੰਦਾ, ਹਾਂ, ਚੁੱਲ੍ਹੇ ਰਹਿੰਦਾ ਸੀ।
ਜੀ। ਚਲੋ, ਬਹੁਤ ਸ਼ੁਕਰੀਆ ਭੈਣਾਂ ਦਾ, ਬਹੁਤ ਬਹੁਤ ਧੰਨਵਾਦ ਕਰਦੇ ਆ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢ ਕੇ ਆਏ ਆ, ਬਹੁਤ ਵਧੀਆ ਲੱਗਾ।
ਤੁਹਾਡੇ ਵਰਗੇ ਰੂਹਾਂ ਦੇ ਦਰਸ਼ਨ ਹੋ ਗਏ, ਵੱਡ ਭਾਗੀ ਆ ਜੀ। ਸਰਪੰਚ ਸਾਹਿਬ ਆਓ ਦੋ ਮਿੰਟ। ਭੈਣਾਂ ਵੱਲੋਂ ਬੜੀ ਤਾਰੀਫ ਹੋਈ ਹੈ, ਕਹਿੰਦੇ ਕਿ ਸਾਡੇ ਭਰਾ ਨੇ ਬਹੁਤ ਸਾਥ ਦਿੱਤਾ ਔਰ ਤੁਸੀਂ ਵਧਾਈ ਦੇ ਪਾਤਰ ਹੋ ਕੇ ਭੈਣਾਂ ਨੂੰ ਮੌਕਾ ਦਿੱਤਾ ਤਾਂ ਜੋ ਆਪਣੇ ਦਿਲ ਦੀਆਂ ਰੀਝਾਂ ਪੂਰੀਆਂ ਕਰ ਸਕਣ। ਕਿੰਨੇ ਕੁ ਐਫਰਟ ਲੱਗੇ ਆ, ਕਿ ਕਿੰਨੀਆਂ ਕੁ ਕੋਸ਼ਿਸ਼ਾਂ ਕਰਨੀਆਂ ਪਈਆਂ?
ਹਾਂਜੀ। ਨਹੀਂ, ਬਹੁਤ ਵਧੀਆ, ਇਹਨੇ ਬਹੁਤ ਸਾਥ ਦਿੱਤਾ ਨੇ। ਜੋ ਵੀ ਇਹਨੇ ਕਿਹਾ, ਆਪਾਂ ਉਹਨਾਂ ਦੀ ਖੁਆਇਸ਼ ਪੂਰੀ ਕਰਤੀ ਆ। ਜੋ ਇਹਨੇ ਆਪਾਂ ਨੂੰ ਆਰਡਰ ਲਾਇਆ ਵੀ ਆਹ ਕੰਮ ਹੋਣਾ ਚਾਹੀਦਾ, ਅਸੀਂ ਕਿਹਾ ਜੀ ਹੋ ਗਿਆ।
ਅੱਛਾ, ਸਕੂਲ ਦੇ ਫੰਕਸ਼ਨ ਵਰਗਾ, ਐਨੂਅਲ ਫੰਕਸ਼ਨ ਵਰਗਾ।
ਹਾਂਜੀ ਹਾਂਜੀ ਹਾਂਜੀ, ਐਨ ਵਧੀਆ ਸਾਰਾ ਹੋ ਗਿਆ।
ਹੁਣ ਧੀਆਂ ਦੇ ਚਿਹਰੇ ਤੇ ਇੰਨਾ ਉਤਸ਼ਾਹ, ਹਰਸ਼ੋ ਉਲਾਸ, ਇੱਧਰ ਬੀਬੀਆਂ ਦੇ ਚਿਹਰੇ ਤੇ ਖੁਸ਼ੀ, ਮਨ ਨੂੰ ਸਕੂਨ ਤਾਂ ਮਿਲਦਾ।
ਹਾਂਜੀ ਹਾਂਜੀ, ਬਹੁਤ ਜੀ ਬਹੁਤ, ਐਨ ਸਾਰੇ ਖੁਸ਼ ਆ।
ਤੇ ਬੀਬੀਆਂ ਨੇ ਐਲਾਨ ਵੀ ਕਰਤਾ, ਕਹਿੰਦੇ ਅਗਲੇ ਵੀਹ ਪੱਚੀ ਸਾਲ ਇਹੀ ਸਾਡਾ ਸਰਪੰਚ ਹੈ।
ਚਲੋ, ਇਹ ਤਾਂ ਮਹਾਰਾਜ ਦੀ ਕਿਰਪਾ ਆ।
ਬਈ ਬਾਕੀ ਕੋਈ ਨਾਰਾਜ਼ ਨਾ ਹੋਈਓ, ਖੂਬ ਮਨ 'ਚ ਉਹਨਾਂ ਦੇ ਭਾਵ ਆ ਗਿਆ।
ਚਲੋ ਉਹ ਤਾਂ ਜੋ ਪ੍ਰਮਾਤਮਾ ਨੇ ਜਿਹਦੇ ਸਿਰ ਸਿਹਰਾ ਦੇਣਾ ਉਹ ਤਾਂ ਹਾਂਜੀ, ਜਿੰਨੀ ਸੇਵਾ ਲਿਖੀ ਉਹ ਆ ਉਹ ਕਰ ਦਿਆਂਗੇ।
ਹਾਂ, ਜੀ ਜੀ ਅੱਛਾ, ਇੱਕ ਗੱਲ ਮੈਨੂੰ ਹੋਰ ਪਤਾ ਲੱਗੀ, ਕਹਿੰਦੇ ਕਿ ਇੱਥੇ ਚੋਰੀ ਚਕਾਰੀ ਘੱਟ ਆ, ਕਹਿੰਦੇ ਭੂਤਾ ਪਿੰਡ ਵਾਲੇ ਭੂਤ ਕੱਢ ਦਿੰਦੇ ਜੇ ਚੋਰ ਆਵੇ।
ਹਾਂਜੀ, ਚੋਰੀ ਬਹੁਤ ਘੱਟ ਚਾਂਸ ਆ। ਹਾਂਜੀ, ਉਹ ਫਿਰ ਜੇ ਹੋਵੇ ਵੀ ਭੇਜ ਦਈਦਾ ਨਾ।
ਬਹੁਤ ਹੋਈਆਂ ਪਹਿਲਾਂ, ਬਹੁਤ ਹੋਈਆਂ ਇੱਥੇ ਪਿੰਡ 'ਚ, ਹੁਣ ਤਾਂ ਥੋੜਾ ਜਿਹਾ ਬਚਾਅ ਆ।
ਇੱਕ ਇੱਕ ਕਰਕੇ ਬਚਾਇਆ।
ਹਾਂਜੀ ਹਾਂਜੀ ਹਾਂਜੀ।
ਕਰਕੇ ਬਚਾਅ ਹੋਏ ਆ ਜੀ ਭੂਤਾ ਪਿੰਡ ਦੇ।
ਚੰਗੀ ਗੱਲ ਹੈ, ਜ਼ਿੰਮੇਵਾਰੀ ਨੂੰ ਨਿਭਾਉਂਦੇ ਆ। ਜੀ ਭਾਜੀ, ਤੁਸੀਂ ਕੀ ਕਹੋਗੇ? ਪਰਮੀਸ਼ ਵਰਮਾ ਵਰਗੀਆਂ ਮੁੱਛਾਂ ਰੱਖੀਆਂ ਤੁਸੀਂ।
ਨਹੀਂ, ਬਸ ਬਹੁਤ ਵਧੀਆ, ਸਾਡਾ ਸਰਪੰਚ ਸਾਹਿਬ ਬਹੁਤ ਯੋਗਦਾਨ ਦਿੰਦੇ ਜੀ ਸਾਡੇ ਹਰੇਕ ਕੰਮ ਦੇ ਵਿੱਚ ਮੋਹਰੇ ਹੋ ਕੇ ਆਪਣਾ ਘਰ ਦਾ ਪ੍ਰੋਗਰਾਮ।
ਜੀ ਤੁਹਾਡਾ ਮੈਂ ਕਹਿੰਦਾ ਪਰਿਵਾਰ ਵੀ ਆਇਆ ਹੋਇਆ।
ਹਾਂਜੀ ਹਾਂਜੀ, ਮੇਰੀ ਵਾਈਫ, ਮੇਰੇ ਬੇਟਾ ਵੀ ਹੈ। ਹਾਂਜੀ
ਜੀ। ਦੇਖੋ, ਇਹ ਚੰਗੀ ਗੱਲ ਹੈ ਕਿ ਤੁਸੀਂ ਸਾਥ ਵੀ ਦੇ ਰਹੇ ਹੋ, ਪਰਿਵਾਰ ਨੂੰ ਵੀ ਇੱਥੇ ਮੌਕਾ ਦੇ ਰਹੇ ਹੋ, ਇਹ ਜ਼ਿਆਦਾ ਚੰਗੀ ਗੱਲ ਹੈ।
ਹਾਂਜੀ ਹਾਂਜੀ।
ਇਹ ਤਾਂ ਕੁਝ ਲੋਕ ਇਕੱਲਾ ਸਾਥ ਦਿੰਦੇ, ਪਰਿਵਾਰ ਨੂੰ ਕਹਿੰਦੇ ਛੱਡ ਪਰੇ ਕੀ ਜਾਣਾ, ਪਰਿਵਾਰ ਨਾਲ ਲੈ ਕੇ ਆਓ, ਇਹੀ ਆਪਣਾਪਨ ਹੈ।
ਇਸੇ ਕਰਕੇ ਲਾਈਵ ਵੀ ਸ਼ੁਰੂ ਕਰਵਾਇਆ, ਜੋ ਆਪਣੇ ਬਾਹਰਲੇ ਐਨ ਆਰ ਆਈ ਉਹ ਵੀ ਦੇਖ ਸਕਣ, ਨਾਲ ਜੁੜ ਸਕਣ ਇਸ ਵਧੀਆ ਜੀ ਸਰ, ਬਹੁਤ ਸਹਿਯੋਗ ਹੈ ਜੀ, ਸਾਡੇ ਪਿੰਡ 'ਚ ਬਹੁਤ ਏਕਾ।
ਐਨ ਆਰ ਆਈਆਂ ਦਾ ਕਿੰਨਾ ਸਹਿਯੋਗ ਹੈ ਜੀ? ਜੀ ਜੀ, ਚੰਗੀ ਗੱਲ ਹੈ, ਤੁਸੀਂ ਪਿੱਛੇ ਨਹੀਂ ਰਹਿਣਾ, ਤੁਸੀਂ ਭਾਵ ਦੱਸਣੇ ਆ।
ਹਾਂਜੀ ਹਾਂਜੀ।
ਖੁਸ਼ ਹੋ?
ਬਹੁਤ ਵਧੀਆ ਜੀ ਪ੍ਰੋਗਰਾਮ ਹੋਇਆ, ਇਹ ਸ- ਪਿੰਡ ਵਾਲਿਆਂ ਦਾ ਬਹੁਤ ਵਧਾਈ ਦਾ ਪਾਤਰ ਆ। ਤੁਸੀਂ ਆਏ, ਤੁਹਾਡਾ ਹੀ ਬਹੁਤ ਧੰਨਵਾਦ, ਯਾਨੀ ਕਿ ਸਹਿਯੋਗ ਤੁਹਾਡੇ ਨਾਲ ਹੀ ਹੋਰ ਵੱਧ ਗਿਆ ਜੀ।
ਜੀ।
ਤੇ ਪਿੰਡ ਵਾਲੇ ਅ, ਬਹੁਤ ਸਹੂਲਤਾਂ ਮਿਲਦੀਆਂ ਜੀ।
ਜੀ।
ਤੇ ਅ, ਪਿੰਡ ਭਾਗਾਂ ਵਾਲਾ ਹੈ ਜੀ।
ਇੱਕ ਸਵਾਲ ਪੁੱਛਣਾ ਜ਼ਰੂਰੀ, ਚੇਤਾ ਆ ਗਿਆ।
ਤਾਂ Thank you.
ਜੀ ਜੀ।
ਪਿੰਡ 'ਚ ਬਹੁਤ ਵਧੀਆ ਪ੍ਰੋਗਰਾਮ ਚੱਲਦਾ ਅੱਜ ਤੀਆਂ ਦਾ, ਰੌਣਕਾਂ ਲੱਗੀਆਂ ਪੂਰੀਆਂ।
ਭੈਣਾਂ ਨੂੰ ਦੇਖ ਕੇ ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਪਿੰਡ ਦੀ ਕੁੜੀ ਭੈਣ ਹੁੰਦੀ ਹੈ।
ਹਾਂਜੀ, ਭੈਣ ਹੁੰਦੀ, ਹਾਂਜੀ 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 ਹਾਂਜੀ, ਜ਼ਿੰਮੇਵਾਰੀ ਵਾਲੀ।
ਹੈ। ਉਹ feeling ਜ਼ਿੰਮੇਵਾਰੀ ਵਾਲੀ। ਜੀ ਭਾਜੀ।
ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਤੀਆਂ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ ਪ੍ਰੋਗਰਾਮ। ਕੱਲਾ ਤੀਆਂ ਦਾ ਪ੍ਰੋਗਰਾਮ ਨਹੀਂ, ਸਾਡੇ ਪਿੰਡ 'ਚ ਛਿੰਝ ਮੇਲੇ ਵੀ ਹੁੰਦੇ ਆ, ਪਹਿਲਵਾਨ ਵੀ ਸਾਡੇ ਪਿੰਡ 'ਚ ਮੁੰਡੇ, ਫੁੱਟਬਾਲ ਦੇ ਖਿਡਾਰੀ ਬਹੁਤ ਵਧੀਆ ਮੁੰਡੇ।
ਭਾਈ ਦਾ ਮੁੰਡਾ ਭਲਵਾਨ ਆ ਬਹੁਤ ਵਧੀਆ।
ਬਾਕੀ ਹੋਰ ਗੇਮਾਂ ਵੀ ਕਰਾ ਰਹੇ ਆ ਅਸੀਂ ਅਠਾਰਾਂ ਤਰੀਕ
ਨਹੀਂ, ਭਾਜੀ ਨੇ ਪੂਰਾ ਮੋਚਨਾ ਲਾ ਕੇ ਰੱਖਿਆ, ਸ਼ੌਕੀਨ ਬੰਦੇ ਆ।
ਅਠਾਰਾਂ ਅਠਾਰਾਂ ਤਰੀਕ ਨੂੰ ਛਿੰਝ ਵੀ ਕਰਾ ਰਹੇ ਆ ਅਸੀਂ ਆਪਣੇ ਪਿੰਡ ਦੇ ਵਿੱਚ।
ਤੁਸੀਂ ਰੋਜ਼ ਮਿਲ ਕੇ ਵੀ ਜਾ ਸਕਦੇ, ਰੋਡ ਤੇ ਘਰ ਵਾ।
ਤੁਸੀਂ ਆਉਣਾ।
ਜ਼ਰੂਰ ਬਾਈ ਜੀ।
ਸੜਕ ਤੇ ਹੀ।
ਬਾਕੀ ਚਲੋ ਪਰਮਾਤਮਾ ਦੀ ਦਇਆ ਚਾਹੀਦੀ ਆ, ਸਾਰੇ ਪ੍ਰੋਗਰਾਮ ਵਧੀਆ ਢੰਗ ਨਾਲ ਹੋ ਰਹੇ ਆ।
ਏਕਾ ਇਤਫਾਕ ਜ਼ਰੂਰੀ ਪਿਆਰ, ਏਕਾ, ਇਤਫਾਕ ਜ਼ਰੂਰੀ।
ਹਾਂਜੀ, ਬਹੁਤ ਜ਼ਰੂਰੀ ਹੈ।
ਚਲੋ, ਬਹੁਤ ਸ਼ੁਕਰੀਆ। ਭੈਣਾਂ ਤੋਂ ਇੱਕ ਸਵਾਲ ਸਿਰਫ ਲੈਣਾ। ਭਾਬੀ, ਗੁਰਦੀਪ ਭਾਬੀ ਆਈਓ, ਉਹ ਦੇਖਣ ਵਾਲੇ ਨੇ ਕਹਿਣਾ ਪਤਾ ਨੀ ਰਿਸ਼ਤੇਦਾਰੀ ਆ।
ਕੋਈ ਗੱਲ ਨਹੀਂ, ਰਿਸ਼ਤੇਦਾਰ ਸਹੀ।
ਅੱਛਾ, ਕਿੰਨੀਆਂ ਜਿਹੜੀਆਂ ਪਿੰਡ ਦੀਆਂ ਧੀਆਂ ਜਿਹੜੀਆਂ ਸਹੁਰੇ ਤੋਂ ਪੇਕੇ ਆਈਆਂ ਤੀਆਂ ਦੇ ਤਿਉਹਾਰ ਤੇ?
ਹੈਗੀਆਂ ਕਾਫੀ ਜਾਣੀਆਂ ਹੈਗੀਆਂ, ਹਾਂਜੀ ਕਾਫੀ।
ਆਈਆਂ ਆ, ਇਹ ਚੰਗੀ ਗੱਲ ਹੈ।
ਹਾਂਜੀ, ਸਾਰਿਆਂ ਨੂੰ ਕਿਹਾ ਸੀ ਬੱਚਿਆਂ ਨੂੰ, ਤੀਆਂ ਨੂੰ।
ਕੋਲੇ ਖੜੀ ਆ।
ਅੱਛਾ,
ਇਹ ਜੱਬੋਵਾਲ ਤੋਂ ਆਈ
ਜੱਬੋਵਾਲ ਤੋਂ ਆਈ ਆ।
ਅੱਛਾ, ਫਿਰ ਹੁਣ ਕਿੰਨਾ ਕੁ ਮਨ ਨੂੰ ਸੰਤੁਸ਼ਟੀ ਮਿਲਦੀ?
ਹਾਂਜੀ, ਬਹੁਤ ਚਾਅ ਚੜ੍ਹਦਾ, ਬਹੁਤ ਖੁਸ਼ੀ ਹੁੰਦੀ ਆ ਆਪਣੇ ਪਿੰਡ ਦਾ ਇੱਦਾਂ ਦੇਖ ਕੇ ਨਾ ਸਤਿਕਾਰ ਹੁੰਦਾ ਵੀ ਜਾਂ ਤੀਆਂ ਦਾ ਮੌਕਾ ਦਿੱਤਾ ਗਿਆ, ਬਹੁਤ ਖੁਸ਼ੀ ਆ ਪਿੰਡ ਵੱਲੋਂ ਇੱਥੋਂ, ਬਹੁਤ ਖੁਸ਼ੀ। ਸਾਨੂੰ ਸੱਦਾ ਦਿੱਤਾ ਗਿਆ ਸਪੈਸ਼ਲ ਧੀਆਂ ਨੂੰ ਜਿਹੜੀਆਂ ਵਿਆਹੀਆਂ ਇੱਥੇ ਸੱਦੀਆਂ ਆ ਸਰਪੰਚ ਸਾਹਿਬ ਵੱਲੋਂ, ਬਹੁਤ ਇੱਦਾਂ ਚਾਅ ਆ ਸਾਨੂੰ, ਬਹੁਤ ਖੁਸ਼ੀ ਇਸ ਗੱਲ ਦੀ।
ਜੀ, ਇਹ ਸਭ ਤੋਂ ਚੰਗੀ ਗੱਲ ਹੈ।
ਸਾਡੇ ਪਿੰਡ, ਹਾਂਜੀ, ਸਾਡੇ ਪਿੰਡ ਦਾ ਬਹੁਤ ਮਾਣ ਵਧਾਇਆ ਇਹਨਾਂ ਨੇ ਇਸ ਗੱਲ ਤੇ।
ਤੇ ਤੁਹਾਡਾ ਪੂਰੀ ਦੁਨੀਆ 'ਚ ਮਾਣ ਵੱਧਦਾ ਰਹਿਣਾ ਗੁਰਦੀਪ ਜੀ।
ਹਾਂਜੀ
ਆ ਜਿਹੜੀਆਂ ਭੈਣਾਂ ਦੇਖ ਰਹੇ ਤੁਹਾਨੂੰ ਦਿਲੋਂ ਦੁਆਵਾਂ ਦੇਣਗੀਆਂ, ਕਿਉਂਕਿ ਜੋ ਇਹਨਾਂ ਦੀ ਰੂਹ ਨੂੰ ਸਕੂਨ ਅੱਜ ਮਿਲਿਆ ਨਾ ਉਹ।
ਹਾਂਜੀ, ਬਹੁਤ ਖੁਸ਼ੀ ਸਾਨੂੰ, ਅਸੀਂ ਸਵੇਰ ਦੇ ਆਏ ਹੋਏ ਆ।
ਮੈਂ ਤਾਂ ਹਰੇਕ ਸਕੀਮ ਪਿੰਡ ਲਈ ਲੈ ਕੇ ਆਉਂਗੀ ਜੋ ਬੀਬੀਆਂ ਵਾਸਤੇ ਆਊਗੀ।
ਹਰ ਤਰ੍ਹਾਂ ਦੀ ਵੋਟਾਂ ਵੀ ਖੜਨੇ।
ਵੋਟਾਂ 'ਚ ਨਾ ਖੜ ਜਾਈਓ, ਹਜ਼ਾਰ ਰੁਪਏ ਵਾਲੀ ਲਿਓ
ਖੜੀ ਕਰਾ ਦੇਣੀ। ਨਹੀਂ ਕਰਾ ਦੇਣੀ ਖੜੀ, ਹੁਣ ਆਪਾਂ ਹਜ਼ਾਰ ਰੁਪਏ ਵਾਲੀ ਗੱਲ ਵੀ ਕਰਨੀ ਆ ਜਿਹੜੀ ਪੀਐਮ ਨੇ ਕਹੀ ਸੀ।
ਹਾਂਜੀ, ਜਿਹੜੀ ਲਾਗੂ ਨਹੀਂ ਹੋਈ ਹੈਗੀ ਹਜ਼ਾਰ ਰੁਪਏ ਵਾਲੀ ਸਕੀਮ, ਉਹ ਲਾਗੂ ਨਹੀਂ ਹੋਈ ਹੈਗੀ ਨਾ
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂ,
ਜੀ, ਚਾਹੀਦਾ।
ਉਹ। ਹਾਂਜੀ, ਚਾਹੀਦਾ
ਹਾਂ,
ਚਾਹੀਦਾ ਜੇ ਹੁਣ ਸਾਨੂੰ ਆਇਆ ਹੁੰਦਾ ਸੀ ਤੀਆਂ ਦੀ ਸ਼ਾਪਿੰਗ ਕਰ ਲੈਂਦੇ ਆਪਣੀ ਵੱਖਰੀ, ਜੇ ਹਜ਼ਾਰ ਰੁਪਈਆ ਆਇਆ ਹੁੰਦਾ।
ਸਾਨੂੰ ਉਹ ਵੀ ਲਾਗੂ ਕਰੋ।
ਅਕਾਊਂਟ 'ਚ ਪਿਆ ਰਵੇ, ਬਾਰਾਂ ਹਜ਼ਾਰ ਸਾਲ ਬਾਅਦ ਕੱਢ ਲਓ
ਉਹੀ ਤਾਂ ਗੱਲ, ਅਸੀਂ ਕਿਤੇ ਨਾ ਕਿਤੇ ਯੂਜ਼ ਕਰਦੇ ਉਹਨੂੰ।
ਹੱਥ ਬੰਨ੍ਹ ਕੇ ਬੇਨਤੀ ਆ ਵੀ ਨਸ਼ੇ ਖਤਮ ਕਰੋ।
ਹਾਂ,
ਹਾਂ, ਨਸ਼ੇ ਖਤਮ ਕਰੋ, ਬੱਚਿਆਂ ਦੀ ਜਾਨ ਨਾ ਬਚਾਓ।
ਸੀਐਮ ਤੱਕ ਪਹੁੰਚ ਕਰੋ ਵੀ ਇਹਨਾਂ ਨੂੰ ਹਜ਼ਾਰ ਰੁਪਏ ਸਕੀਮ ਲਾਓ ਭੂਤਾਂ ਵਾਲਿਆਂ ਨੂੰ।
ਜੀ। ਉਹ ਦੇਖਣ ਵਾਲੇ ਕਿਹੜਾ ਵੀ ਇੰਨੇ ਮਹਿੰਗੇ ਮਹਿੰਗੇ ਕੱਪੜੇ ਪਏ, ਹਜ਼ਾਰ ਰੁਪਏ ਮੰਗੀ ਜਾਂਦੀਆਂ।
ਹਜ਼ਾਰ ਰੁਪਏ ਫ੍ਰੀ ਵਾਲੇ ਨਾਲ ਜਿਹੜੇ ਫ੍ਰੀ ਦੇ ਸਾਡੇ ਹੀ ਆਉਣੇ ਸਾਨੂੰ ਵਾਪਸ।
ਅਮਰੀਕਾ ਵਾਲੇ ਆ। ਤੇ ਬਾਕੀਆਂ ਨੂੰ ਮਿਲੂਗਾ।
ਹਾਂ, ਇਹ ਵੀ ਗੱਲ ਸਹੀ।
ਇਹ ਵੀ ਚੰਗੀ ਗੱਲ, ਬਾਕੀ ਵਾਲੇ ਮੰਗਦੇ ਆਪਣੇ ਨਹੀਂ।
ਆਪਣੇ ਮੰਗਦੇ ਅਸੀਂ ਭੂਤਾਂ ਵਾਲਿਆਂ ਦੇ ਸਪੈਸ਼ਲ।
ਹਾਂ, ਅੱਛਾ, ਇਹ ਇਹ ਤੁਹਾਡੇ ਮਦਰ ਨੇ, ਇਹ ਰੂਹ ਨੂੰ ਬੜਾ ਸਕੂਨ ਹੋਣਾ
ਹਾਂਜੀ, ਮੇਰੇ ਮੰਮਾ ਨੇ।
ਜੀ ਬਹੁਤ ਸਾਰਾ ਹੀ ਮੇਰਾ ਨਗਰ, ਸਾਰਾ ਪਰਿਵਾਰ ਹੀ ਆ ਮੇਰਾ।
ਹਨਾ। ਇਹ ਤਾਂ ਇਹ ਹੈ ਕਿ ਰੱਬ ਵਿਹੜੇ ਆ ਗਿਆ
ਹਾਂਜੀ ਹਾਂਜੀ, ਜਿਹੜਾ ਨ- ਜਿਹੜਾ ਨਗਰ ਹੈ ਨਾ, ਉਹ ਮੇਰਾ ਸਾਰਾ ਹੀ ਪਰਿਵਾਰ ਆ।
ਜੀ। ਇਹ ਤਾਂ ਬੜਾ ਪਿਆਰਾ ਬੱਚਾ, ਇੱਕ ਵੀ ਸਟੈਪ ਨਹੀਂ ਭੁੱਲੀ ਇਹ
ਹਾਂਜੀ ਹਾਂਜੀ, ਬੱਚੇ ਕਿੰਨੇ ਦਿਨ ਹੋ ਗਏ ਸੀ ਪ੍ਰੈਕਟਿਸ ਕਰਦੇ? ਸੋਲਾਂ ਦਿਨ ਹੋ ਗਏ ਪ੍ਰੈਕਟਿਸ ਕਰਦੇ।
ਜੀ। ਚਲੋ ਬਹੁਤ ਸ਼ੁਕਰੀਆ।
ਹਾਂਜੀ,
ਬਾਕੀ ਭੈਣਾਂ ਕਹਿੰਦੀਆਂ ਹੁਣ ਬੱਸ ਕਰੋ, ਇਹ ਲੰਗਰ ਵੱਲ ਨੂੰ ਤੁਰੀਏ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਤਾਂ ਉਹ ਜਿਹੜੀਆਂ ਬੱਚੀਆਂ ਸਟੇਜ ਤੇ ਆ
ਤੁਸੀਂ ਜ਼ਰੂਰ ਪਹੁੰਚਣਾ।
ਜੀ,
ਹਾਂਜੀ, ਹਰੇਕ ਸਾਲ ਸਾਰੀ ਟੀਮ ਨੇ ਆਉਣਾ, ਤੁਸੀਂ ਤੁਹਾਡਾ ਦਿਲੋਂ ਸਹਿਤ ਕਰੇਗਾ।
ਹੁਣ ਬੀਬੀਆਂ ਤਾਂ ਕਹਿੰਦੀਆਂ ਬੰਦ ਕਰ ਲਓ, ਬੀਬੀਆਂ ਨੇ ਹੁਣ ਨੱਚਣਾ ਵੀ ਆਪ ਵੀ।
ਓਕੇ, ਬੂਬੂ ਹੋਣੀ ਆ ਜੀ।
ਹਾਂ।
ਚਲੋ ਬਹੁਤ ਬਹੁਤ ਸ਼ੁਕਰੀਆ। ਆਹ ਦਿਖਾ ਦੀ ਇੱਕ ਵਾਰੀ ਵੀਰੇ ਪੀਂਘਾਂ, ਤੁਸੀਂ ਦੇਖੋ ਪਿੱਪਲੀ ਪੀਂਘਾਂ ਤਾਂ ਨਹੀਂ ਪਰ ਮਾਹੌਲ ਸਿਰਜ ਦਿੱਤਾ। ਇੱਧਰ ਉਹ ਜਿਹੜੀਆਂ ਬੱਚੀਆਂ ਸਟੇਜ ਤੇ ਆ, ਬੜਾ ਅੱਛਾ ਉਹਨਾਂ ਨੇ ਸਟੇਜ ਦਾ ਸੰਚਾਲਨ ਵੀ ਕੀਤਾ ਔਰ ਗਿੱਧੇ ਦਾ ਜਿਹੜੀ ਪਰਫਾਰਮੈਂਸ ਦਿੱਤੀ ਹੈ, ਇੱਕ ਵੀ ਸਟੈਪ ਨਹੀਂ ਉਹ ਭੁੱਲੀਆਂ। ਔਰ ਜੋ ਇੱਕ ਦੂਜੇ ਨੂੰ ਮਾਣ ਸਨਮਾਨ ਦਿੱਤਾ, ਇੱਕ ਦੂਜੇ ਨੂੰ ਕੰਪਲੀਮੈਂਟ ਕੀਤਾ, ਇੱਕ ਦੂਜੇ ਦਾ ਸਾਥ ਦਿੱਤਾ, ਬੜਾ ਚੰਗਾ ਲੱਗਿਆ। ਔਰ ਇਹ ਧੀਆਂ ਵਸਦੀਆਂ ਰਹਿਣ, ਸਾਡੀ ਇਹੀ ਦੁਆ ਹੈ। ਰੱਬ ਇਹਨਾਂ ਦੀ ਝੋਲੀ 'ਚ ਸਾਰੇ ਸੁੱਖ ਪਾ ਦੇਣ, ਸਾਡੀ ਇਹੀ ਦੁਆ ਹੈ। ਬਹੁਤ ਬਹੁਤ ਸ਼ੁਕਰੀਆ।